ਕਬੀਰ ਕੰਚਨ ਕੇ ਕੁੰਡਲ ਬਣੇ ਊਪਰ ਲਾਲ ਜੜਾਓ, ਦੀਸੇ ਦਾਧੇ ਕਾਨ ਜਿਉ ਜਿਨ ਮਨ ਨਾਹੀ ਨਾਉ। ਹੇ ਕਬੀਰ, ਜੇ ਸੋਨੇ ਦੇ ਵਾਲੇ ਬਣੇ ਹੋਣ, ਉਹਨਾਂ ਵਾਲਿਆਂ ਉੱਤੇ ਲਾਲ ਜੜੇ ਹੋਣ, ਪਰ ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਦਾ ਨਾਮ ਨਹੀਂ ਵਸਦਾ, ਉਹਨਾਂ ਦਾ ਬਾਹਰੀ ਵਿਖਾਵਾ ਸੜੇ ਹੋਏ ਕਾਨਿਆਂ ਵਾਂਗ ਹੈ, ਜਿਸ ਦਾ ਕੋਈ ਲਾਭ ਨਹੀਂ। ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ ਇਹ ਹੋਆ ਸਮਾਓ। ਧੰਦਿਆਂ ਵਿੱਚ ਗਰਸੇ ਹੋਏ ਜੀਵ ਰਿੱਝਦੇ ਕਰਿੱਝਦੇ ਹੈ। guru ਦਾ ਉਪਦੇਸ਼, ਗੁਰਮਤਿ ਦੀ ਸਿੱਖਿਆ ਹੀਰੇ ਤੇ ਜਵਾਹਰਾਤ ਹੈ। ਇਹ ਸਿੱਖਿਆ ਜਿਸ ਮਨ ਵਿੱਚ ਵਸ ਜਾਂਦੀ ਹੈ, ਉਸ ਜੀਵ ਦਾ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਸਤ ਸੰਗਤ ਮਿਲ bibek ਬੁੱਧ ਹੋਈ, ਪਾਰਸ ਪਰਸ ਲੋਹਾ ਕੰਚਨ ਸੋਈ। guru ਦੀ ਬਾਣੀ ਨੂੰ ਮੰਨ ਕੇ ਆਪਣੇ ਆਪ ਨੂੰ ਪਰਖਣ ਵਾਲੀ ਬੁੱਧੀ bibek ਹੋ ਜਾਂਦੀ ਹੈ। guru ਪਾਰਸ ਦੀ ਸੰਗਤ ਕਰਕੇ ਗੁਣਹੀਣ ਮਨ ਤੇ ਤਨ ਕੰਚਨ ਹੋ ਜਾਂਦਾ ਹੈ, ਭਾਵ ਮਾਇਆਧਾਰੀ ਸੁਭਾਅ ਪਰਉਪਕਾਰੀ ਬਣ ਜਾਂਦਾ ਹੈ। ਨਾਨਕ ਪਰਖੇ ਆਪ ਕੋ ਤੋ ਪਾਰਖ ਜਾਣ। ਜਿਹੜਾ ਜੀਵ ਸਤਿਗੁਰੂ ਦੀ ਬਾਣੀ ਤੋਂ ਉਪਦੇਸ਼ ਲੈ ਕੇ ਆਪਣੇ ਆਪ ਤੇ ਉਹਨੂੰ ਲਾਗੂ ਕਰਦਾ ਹੈ, ਆਪਣੇ ਆਪ ਨੂੰ ਸਮਝਾਉਂਦਾ ਹੈ, ਉਹਨੂੰ ਆਪਣੇ ਔਗੁਣਾਂ ਦਾ ਪਤਾ ਲੱਗ ਜਾਂਦਾ ਹੈ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਉਹਦੇ ਤੇ ਮਿਹਰ ਕਰਦਾ ਹੈ ਤੇ ਆਪਦੇ ਚਰਨਾਂ ਨਾਲ ਜੋੜ ਲੈਂਦਾ ਹੈ।